ਓਏ ਰੰਗੂ ਓਏ, ਇੱਥੇ ਓਏ।
ਓਏ ਲੁਗੜਾ ਸਰੀਰ ਟੁੱਟੀ ਜਾਂਦਾ ਯਾਰ।
ਉਹ ਮੇਰਾ ਕਿਹੜਾ ਜੁੜਿਆ ਪਿਆ, ਫੜੀ।
ਉਹ ਪਰ ਉਹ ਟੁੱਟ ਟੁੱਟੇ ਨਾ ਹੁਣ ਮੈਂ ਪਹਿਲੀ ਮਾਰਿਆ ਪਿਆ, ਡਾਊਨ ਹੋਇਆ ਪਿਆ ਸਰੀਰ ਯਾਰ।
ਮੇਰਾ ਚਾਰਜ ਦੇਖ ਲੈ ਓਏ।
ਹਾਂ।
ਲਗਾਇਆ ਭੋਰਾ।
ਉਹ ਲਵਾਵਾਂ ਕਿੱਥੋਂ ਯਾਰ, ਉਹਨੂੰ ਪੁੱਛ ਲੈਨੇ ਆ, ਦੇ ਦੂਗਾ। ਪਹਿਲਾਂ ਬਿੱਟ ਦੇ ਪੈਸੇ ਦੇਣੇ ਉਹਦੇ ਯਾਰ।
ਉਹ ਜੇ ਦਿੱਤੇ ਨੀ ਹਜੇ?
ਕਿੱਥੋਂ ਦੇ ਦੇ?
ਮੇਰਾ ਸਾਲਾ ਮੈਂ ਤਾਂ ਐਂ ਵੀ ਨੀ ਲੱਤ ਚੱਕ ਕੇ ਧਰੀ ਦੀ।
ਉਹ ਦਿੰਦਾ ਨੀ ਯਾਰ, ਜਵਾਬ ਦੇ ਗਿਆ ਮੈਨੂੰ।
ਉਹ ਹੁਣ ਮੈਨੂੰ ਐ ਥੋੜੀ ਹੁੰਦਾ, ਰੋਜ਼ ਮਾਈ ਲਿਆਉਂਦਾ, ਅੱਜ ਲਿਆ ਗੱਡੀ ਗੱਲ ਆ ਕਿ ਜਾਨ ਨਿਕਲਦੀ ਆ, ਮਰੇ ਪਏ ਆ।
ਕਿਵੇਂ ਕਰਦੇ ਯਾਰ?
ਰੰਦੂ ਮੇਰੀ ਗੱਲ ਸੁਣ ਓਏ, ਹਾਂ ਪੰਪ ਦੇ ਦੇ ਭੈਣ ਦਾਰਾ, ਮੈਂ ਤਾਂ ਸਾਰਾ ਕੁਝ ਵੇਚਤਾ ਕਰੂੰ ਆਪਦੇ, ਤੂੰ ਵੇਚ ਹੁਣ।
ਹਾਂ। ਹੋਰ ਹੈ ਨੀ ਕੁਛ ਮਾੜਾ ਮੋਟਾ?
ਹੁਣ ਕੀ ਰਹਿ ਗਿਆ ਹੁਣ?
ਉਹ ਤੇਰਾ ਉਹ ਪੱਟ ਲੈਨੇ ਉਹ ਸੰਦਾਨ ਜਾ।
ਕੀ? ਦੋਸੋਂ ਦਾ ਪੱਟ ਲੈਣਾ, ਘਰੋਂ ਛਿੱਤਰ ਪਵਾਏਗਾ, ਐ ਨੀ ਪੱਟੀ ਦਾ ਉਹ ਮਸਾਲ।
ਪੱਟ ਲਾਂਗੇ ਯਾਰ ਸੱਬਲ ਸੱਬਲ ਨਾਲ।
ਬਈ ਤੁਹਾਡੇ ਕੁਝ ਨਹੀਂ ਵੇਚਿਆ ਹੁਣ ਤੱਕ, ਸਮਝ ਗਏ?
ਹਾਂ।
ਵੇਚਣਾ ਤੁਹਾਡਾ ਪਊਗਾ, ਬੋਲ ਕੀ ਵੇਚਣਾ?
ਯਾਰ ਸਾਡੋਂ ਨੀ ਵੇਚਦੇ ਯਾਰ।
ਕਿਉਂ? ਮੈਂ ਭਾਈ ਦਾ ਸਾਰਾ ਕੁਝ ਵੇਚ ਹੀ ਦਿੱਤਾ ਤੇਰੇ ਮਗਰ ਲੱਗ ਕੇ।
ਓਏ ਆਪਾਂ ਐ ਕਰਦੇ ਹਾਂ ਓਏ, ਤਾਰਾਂ ਤਾਰਾਂ ਜਿਹੀਆਂ ਵਿਕ ਜਾਣਗੀਆਂ ਤਾਂਬੇ ਵਾਲੀਆਂ, ਅੱਡ ਅੱਡ ਟੋਟੇ ਜੀ।
ਕਿੱਥੇ ਪਿਆ ਓਏ?
ਵੱਢ ਲਿਆਵਾਂਗੇ ਮੋਟਰ ਤੋਂ।
ਬੈੱਡ ਲਿਆਵਾਂਗੇ, ਹਰੇਕ ਹੁਣ ਨਾ ਖੇਤਾਂ 'ਚ ਹੁੰਦੇ ਤੇ ਧੂੜ ਪੱਟ ਦੇਣਗੇ ਆਪਣੇ ਮਾਰ ਮਾਰ।
ਆਪਾਂ ਕਾ ਐਡ ਨਾ ਪੱਟਾਂਗੇ, ਐ ਥੋੜੀ ਤੂੰ ਮੈਂ ਨੰਨਾ ਪਾ ਦੇਣਾ ਤੂੰ ਤਾਂ।
ਉਹ ਤੂੰ ਰਹਿਣ ਦੇ, ਊਂ ਕਰੰਟ ਨਾ ਲਵਾ ਦੇਗਾ ਤੇਰਾ ਕੀ ਪਤਾ ਤੇ ਡੱਕੇ ਦਾ ਕਰੰਟ ਨੂੰ ਹੱਥ ਪਾ ਕੇ ਖੜ ਜੇ, ਨਾਲ ਮੈਨੂੰ ਮਰਵਾ ਦੇ, ਮਰੀ ਜਾਣਾ।
ਸੁੱਚ ਕੱਟ ਦਿਆਂਗੇ ਪਹਿਲਾਂ।
ਉਹ ਨਾ ਭਰਾਵਾ, ਇਹ ਅੜਗਾ ਨਾ ਦੇ ਕੋਈ ਹੋਰ ਤੁਹਾਡੇ ਘਰੋਂ ਵੇਚ ਉਹ ਚੱਕ ਕੇ ਕੁਛ। ਮੈਂ ਤੈਨੂੰ ਆਇਆ ਨਾ ਓਏ, ਕੱਲ ਤੁਹਾਡੇ ਵਾਲਾ ਸਿਲੰਡਰ ਜਿਹਾ ਭਰਾਈ ਆਉਂਦਾ ਸੀਗਾ, ਭੜਕਾ ਦਿੰਨੇ ਆ ਓਏ।
ਹੂੰ। ਹਾਂ। ਸਿਲੰਡਰ ਜਾ ਇਹ ਮੇਰੇ ਹੱਥ ਨੇ ਲੱਤਾਂ ਪੈਣਗੀਆਂ।
ਹੋਰ ਹੂੰ, ਕਹਿੰਦੇ ਚੋਰੀ ਹੋ ਗਈ, ਚੋਰੀ ਹੋ ਗਈ, ਆਪਾਂ ਵਿੱਚ ਆਪ ਹੀ ਰੌਲਾ ਪਾ ਦਿਆਂਗੇ ਵੀ ਚੋਰੀ ਹੋ ਗਈ ਸਾਡੇ।
ਪਾਪਾ ਚੱਕ ਕੇ।
ਹੋਰ ਹੁਣ ਆਹੀ ਕਰਦੇ ਸਾਰੇ
ਜੇ ਘਰੇ ਜੇ ਤਾਂ ਘਰੇ ਨਾ ਹੋਇਆ ਕੋਈ, ਫਿਰ ਤਾਂ ਆਪਾਂ ਚੱਕ ਲਾਂਗੇ।
ਲੱਗੇ ਪਤਾ।
ਪਤਾ ਲੈ ਲੈਣੇ। ਮੈਂ ਤਾਂ ਬਹੁਤਾ ਸਰੀਰ ਟੁੱਟੀ ਜਾਣਾ।
ਤੂੰ ਐ ਕਰੀ, ਜੇ ਘਰੇ ਵੀ ਹੋਇਆ ਤੁਹਾਡੇ, ਤੁਹਾਡੇ ਵਾਲੇ ਨੂੰ ਤਾਂ ਮੈਂ ਗੱਲੀ ਲਾ ਲੂੰ, ਤੂੰ ਬਾਹਰ ਦੀ ਬਾਹਰ ਭੜਕਾ ਦੀ, ਕੇਰਾਂ ਬਾਹਰ ਸਿੱਟ ਲਈ ਲਿਆ ਕੇ ਯਾਰ।
ਹੂੰ ਹੂੰ
ਤੁਹਾਡੇ ਨਾਲ ਕੰਧ ਜੀ ਦੇ ਉਹ ਬਾੜਾ ਹੀ ਨਹੀਂ ਪਿਆ ਖਾਲੀ ਆ, ਉਹਦੇ ਉੱਤੀ ਮਾਰੀ ਓਏ।
ਹਾਂ। ਤੇ ਵਿਕ ਜੂਗਾ।
ਗੱਲਾਂ ਰਾਏ ਮੈਂ ਯਾਰ, ਤੂੰ ਜਿਹੜਾ ਕੰਮ ਕਰਨਾ ਪੈਸੇ ਦਾ ਤਾਂ ਇੰਤਜ਼ਾਮ ਕਰ ਲੈ, ਸਰਿੰਜਾਂ ਜੀ ਹੋ ਗਈ ਪਹਿਲਾਂ।
ਹਾਂ। ਉਹ ਸਿਰੰਜ ਵੀ ਚਾਹੀਦੀ ਐ।
ਉਹ ਯਾਰ ਉਹਦਾ ਬਾਅਦ ਚ ਦੇਖਾਂ, ਤੂੰ ਖੜਾ ਹੋ ਯਾਰ।
ਚਮਚਾ ਹੈਗਾ ਓਏ?
ਉਹ ਯਾਰ ਸਾਰਾ ਕੁਛ ਚੱਕ ਲਾਂਗੇ, ਸਿਲੰਡਰ ਚੱਕ ਲਿਆ ਯਾਰ, ਉਹ ਪਿੱਛੇ ਰਹਿੰਦਾ ਗਿੱਜ ਚ ਪਾ ਲੂੰ ਮੈਂ, ਖੜਾ ਹੋ ਯਾਰ ਉਹ ਤਾਂ।
ਓਏ ਉਹਦੇ ਇੱਕ ਬਿੱਟ ਦੇ ਦੋ ਟੀਕੇ ਲੱਗ ਜਾਣਗੇ ਆਪਣੇ।
ਕਿੰਨੇ ਹੀ ਲੱਗ ਜਾਣ ਯਾਰ, ਤੂੰ ਕਹੇ ਤਾਂ ਜਦੋਂ ਚੱਕਣਾ ਕੰਮ ਕਿ ਨਾ ਕਿ ਜੁੱਤੀਆਂ ਖਾਣਗੇ ਮੈਥੋਂ, ਮੇਰਾ ਸਰੀਰ ਟੁੱਟੀ ਜਾਂਦਾ ਹੈ।
ਹਾਂ ਹਾਂ। ਉਹ ਯਾਰ ਤੇਰੇ ਨਾਲ ਲਿਆ ਆਇਆ ਗੱਲ ਹੁਣ ਲਿਆ ਤਾਂ ਮੈਂ ਪਵਾਉਂਗਾ ਆਪਣੀ ਲਿਆ ਬਾਹਲੇ ਚਿਰ ਦੀ ਐ। ਤੂੰ ਵੀ ਸਾਰਾ ਕੁਝ ਦੇਖ ਵੇਚਤਾ ਘਰੋਂ ਚੱਕ ਕੇ।
ਹੋਰ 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 ਹੁਣ
ਤੇ ਆਪਾਂ ਯਾਰ ਦੇਖ ਕੇ ਜੀ ਚੱਕ ਲੈਨੇ, ਫਿਰ ਸਾਡੇ ਵਾਲੇ ਨੂੰ ਗੱਲੀ ਲਾਣੀ ਜੋ ਘਰੇ ਹੋਇਆ ਉਹ।
ਆ ਖੜਾ ਹੋ ਬਰਾ, ਤੂੰ ਟਾਈਮ ਕਿਉਂ ਖਰਾਬ ਕਰਦਾ ਹੈ?
ਹਾਂ, ਉਹ ਮੈਨੂੰ ਖੜਾ ਕਰ ਲਾ ਮਾੜਾ ਜਿਹਾ।
ਖੜ ਜਾ ਭਰਾਵਾ, ਮੈਂ ਤਾਂ ਆਪ ਤੋਂ ਮਸਾਂ ਹੋਈਦਾ ਹੈ।
ਖੜਾ ਕਰ ਲਾ ਮਾੜਾ, ਮੈਂ ਇਹਨੂੰ ਉਹ ਭਾਂ ਯਾਰ ਸਿਲੰਡਰ ਕਿਵੇਂ ਚੱਕੂ ਮੈਂ ਹੁਣ?
ਇਹਦਾ ਗੋਡੇ ਜਿਹੇ ਨੇ ਟਪਾ
ਚੱਕ ਲਾਂ ਯਾਰ, ਕੋਈ ਨੀ ਹੌਸਲੇ ਨਾਲ ਇੱਕ ਬਿੱਟ ਲਿਆਵਾਂਗੇ।
ਹੈ। ਹੋਰ ਹੁਣ ਮੂੰਹ ਥੋੜੀ ਲੋਟ ਆਉਂਦਾ ਕੰਮ ਹੈ।
ਹਾਂ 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 ਉਹ, ਹਾਂ
ਓਏ ਘਰ ਤਾਂ ਤੁਹਾਡਾ ਆ ਗਿਆ ਓਏ।
ਕਰਤਾ ਆ ਗਿਆ ਉਹ ਸਾਡੇ ਵਾਲਾ ਬੈਠਾ ਉਹ
ਓਏ ਖੜ ਜਾ, ਰੌਲਾ ਉਹ ਬੈਠਾ ਓਏ। ਉਹ ਐ ਕਰ ਓਏ, ਉਹਨੂੰ ਤਾਂ ਲਾਉਣਾ ਮੈਂ ਗੱਲੇ।
ਹਾਂ ਲਾ ਲੈ
ਤੁਹਾਡਾ ਸਿਲੰਡਰ ਜਿਹਾ ਪਿਆ ਕਿੱਥੇ ਰਸੋਈ 'ਚ ਹੀ ਹੋਊ ਹੈ।
ਰਸੋਈ ਚ ਹੋਊ, ਰਸੋਈ ਚ।
ਹਾਂ, ਉਹ ਇੱਕ ਹੋਰ ਦੱਸਦਾ ਓਏ, ਤੁਹਾਡਾ ਸਟੀਲ ਚਾਹ ਜਿਹੜਾ ਜੱਗ ਜਿਹਾ ਪਿਆ, ਉਹ ਉਹ ਵੀ ਵਿਕ ਜਾਂਦਾ ਉਹ ਸਿਲਵਰ ਵਾਲਿਆਂ ਨੂੰ ਸਟੀਲ ਚਾਹ ਪਾਣੀ।
ਹਾਂ ਉਹ ਆਂਦਾ ਯਾਰ, ਉਹਦਾ ਤਾਂ ਕੁਛ ਆਉਣਾ ਨਹੀਂ।
ਸਤਿ ਸ੍ਰੀ ਅਕਾਲ।
ਉਹ ਸਤਿ ਸ੍ਰੀ ਅਕਾਲ, ਕਿਵੇਂ ਆ?
ਠੀਕ ਆ ਬਾਈ, ਤੂੰ ਦੱਸ।
ਠੀਕ ਆ। ਅਰੇ ਬਹਿ ਜਾ ਲੁਕੜਾ।
ਬੈਠੇ ਬਈ ਹਾਈ
ਮਾਂ ਮਾੜਾ ਕੰਮ ਯਾਰ।
ਜਾ ਭੱਜ ਕੇ।
ਹੋਰ ਸੁਣਾ ਫਿਰ, ਕੀ ਹਾਲ ਚਾਲ ਆ?
ਠੀਕ ਆ ਬਾਈ, ਡਿਊਟੀ ਨਹੀਂ ਗਏ ਅੱਜ?
ਅੱਜ ਛੁੱਟੀ ਜਿਹੀ ਲਈ, ਕੰਮ ਜਿਹਾ ਸੀਗਾ ਮੈਨੂੰ।
ਅੱਛਾ
ਹਾਂ, ਤੁਸੀਂ ਕਿਵੇਂ ਜੋੜੀ ਇਕੱਠੀ ਫਿਰਦੀ ਆ?
ਅੱਛਾ ਬਾਈ, ਕੰਮ ਦੇ ਨਹੀਂ ਮਿਸਤਰੀ ਨਾਲ ਰੱਖੀ ਕੋਈ ਲੋਟ ਆ ਜੇ।
ਅੱਛਾ, ਹੋਰ ਨਾ ਕੋਈ ਪੁੱਠਾ ਕੰਮ ਚ ਕਰਦੇ ਹੋ?
ਹੋਰ ਨਾ ਨਾ ਬਈ ਤੁਹਾਡੇ ਤੇ
ਰੋਜ਼ ਰੋਜ਼ ਹੱਲੇ ਹੋਈ ਜਾਂਦੇ ਇੱਥੇ, ਕਿ ਚੰਦ ਚੜ੍ਹਦੇ ਕੋਈ ਨਵਾਂ।
ਨਾ ਨਾ ਬਈ, ਸਾਡਾ ਲਾਂਭਾ ਆਇਆ ਤੱਕ
ਲਾਂਭਾ ਤਾਂ ਨਹੀਂ ਆਇਆ, ਪਰ ਆਉਣ ਲੱਗ ਜੂ। ਆ ਖੜਕਾ ਜਿਹਾ ਹੋ ਜਾਂਦਾ ਓਏ।
ਬਈ, ਮੈਨੂੰ ਲੱਗਦਾ ਕੋਈ ਹੋਵੇ ਨਾ, ਮੈਂ ਦੇਖਾਂ, ਮੈਨੂੰ ਦੇਖਾਂ ਨਾ ਬਾਈ, ਬਿੱਲਾ ਹੋ ਗਿਆ ਬਾਈ, ਬੜਾ ਬੱਤਾ।
ਦੇਖੀ ਯਾਰ ਕੀ ਸੀਗਾ ਉਹ ਇੱਥੇ ਸੂਈ ਆ ਬਿੱਲੀ।
ਹਾਂ, ਰਸੋਈ ਚ ਛਾਲ ਮਾਰੀ ਤੁਹਾਡੇ ਤਾਂ ਖੜਕਾ ਹੁੰਦਾ ਸੀ।
ਹਾਂ, ਕਈ ਵਾਰੀ ਦੁੱਧ ਦੱਧ ਜਾਂ ਪੀ ਗਈ ਤੇ ਉਹਦੇ ਚੱਕਰ ਚ ਆਉਂਦੇ ਹੁਣ।
ਹਾਂ ਬਈ, ਤੂੰ ਤਾਂ ਚਲੋ ਉੱਥੋਂ ਉਹ ਤੁਹਾਡੇ ਰੰਬ ਰੁੰਬ ਮਿਲਦੀ ਹੈ ਯਾਰ, ਲਿਆਈ ਵੀ ਇੱਕ ਬੋਤਲ।
ਚਲੋ ਕੋਈ ਨਹੀਂ। ਉਹ ਹਾਂ, ਮਿਲਦੀ ਆ ਕਿਆ। ਉਹ ਹੋਰ ਨਾ ਪ- ਪਹਿਲਾਂ ਦੋ ਹੋਰ ਕੱਲਾ ਭੱਲਾ ਖਾਈ ਜਾਂਦਾ, ਹੁਣ ਕਿਤੇ ਰੰਮ ਤੇ ਫੇਰ ਲੱਗ ਜਾਈ।
ਨਾ ਨਾ ਬਈ, ਮੈਂ ਤਾਂ ਪੀ ਕੇ ਦੇਖਣੀ ਆ, ਮੈਂ ਤਾਂ ਕਹੇ ਜਿਹੀ ਹੁੰਦੀ ਹੈ।
ਨਾ ਨਾ, ਕਿਉਂ ਪਿਆ ਦੇਂਗੇ, ਕੋਈ ਨਹੀਂ, ਦੁਸਹਿਰੇ ਤੇ ਪਿਆ ਦੇਂਗੇ, ਅੱਜ ਦੁਸਹਿਰੇ ਵਾਲੇ ਦਿਨ।
ਹੈਂ, ਕਿੰਨੇ ਦਾ ਸਾਰਾ?
ਹਾਂ, ਰਹਿ ਗਏ ਚਾਰ ਪੰਜ ਦਿਨ।
ਅੱਛਾ ਬਸ ਠੀਕ ਹੈ, ਠੀਕ ਆ ਬਾਈ,
ਹਾਂ, ਹੋਰ ਠੀਕ ਠਾਕ ਰਹੋ ਤੇ ਕੋਈ ਕੰਮ ਮਿਲਦਾ ਤਾਂ ਕੰਮ ਤੇ ਲੱਗ ਜਾਓ।
ਬਸ ਜਾਂਦੇ ਆ ਬਾਈ, ਪਤਾ ਲੈਣ ਜਾਂਦੇ ਆ, ਆ ਦੋਨੇ ਜਾਂਦੇ ਆ।
ਹਾਂ, ਸਾਡੇ ਵਾਲਾ ਵੀ ਲਾਲੇ ਵੀ ਵਿਹਲਾ ਤੁਰਿਆ ਫਿਰਦਾ, ਇੱਥੇ ਬੈਠਾ ਰਹਿੰਦਾ ਗਲੀ 'ਚ।
ਹਾਂ ਮੈਂ ਜਾਣਾ, ਉਹ ਵੀ ਨਾ ਟੱਪ ਜੇ ਕਿਸੇ ਪਾਸੇ। ਚੰਗਾ ਬਾਈ, ਹੈ ਤੇ ਲੈ ਲਗੇ ਪਤਾ ਕੰਮ ਦਾ ਹੈ।
ਹਾਂ, ਚੱਲ ਠੀਕ ਆ, ਪੱਕਾ ਪੱਕਾ
ਚੰਗਾ, ਆਹ ਰਾਜ ਨਹੀਂ ਕਰੀ ਚੰਗਾ ਰੰਦਾ
ਹਾਂ, ਹੋ ਜਾਏਗਾ ਤੇਰਾ।
ਹਾਂ। ਉਹ ਰੋਲਦੂ ਭਾਈ ਦਾ ਨਜ਼ਾਰਾ ਆ ਗਿਆ ਹਨਾ।
ਹਾਂ
ਓਏ
ਹੋਰ ਮੈਂ ਤਾਂ ਖੜ ਗਿਆ ਖੁੱਲਾਂ ਨੂੰ ਸਰੀਰ।
ਸੋਡਾ ਨੂੰ ਮੈਂ ਮਾਰੇ ਪੰਪ, ਮੈਂ ਮੈਨੂੰ ਰੰਬ ਲਿਆ ਕੇ ਦੇ।
ਹਾਂ ਫਿਰ
ਉਹਦਾ ਐ ਚੌੜਾ ਹੋ ਗਿਆ, ਮੈਥੋਂ ਰੰਬ ਮੰਗ ਲਈ।
ਅੱਛਾ
ਕਹਿੰਦਾ ਕਿੱਧਰੇ ਨਾ, ਮੈਂ ਤਾਂ ਮਿਸਤਰੀ ਨਾਲ ਪਤਾ ਕਰਨ ਜਾਂਦੇ ਕੰਮ ਦਾ। ਹਾਂ,
ਓਏ ਆਪਾਂ ਰੌਲਾ ਪਾ ਦਿੰਦੇ ਹੁਣ ਓਏ ਵੀ ਇਹ ਚੋਰੀ ਹੋ ਗਈ, ਚੋਰੀ ਹੋ ਗਈ ਹਨਾ।
ਉਹ ਡੱਕਾ ਨਾ ਕਰ, ਆਪ ਹੀ ਪਾ ਦੇਣਗੇ ਘਰ ਦੇ ਰੌਲਾ।
ਆਹ ਵੀ ਗੱਲ
ਹਾਂ, ਆਪਣਾ ਕਿਹੜਾ ਪਤਾ, ਆਪਾਂ ਤਾਂ ਗੱਲਾਂ ਕਰੀ ਜਾਂਦਾ ਸੀ, ਮੈਂ ਤਾਂ ਆਪਣਾ ਤਾਂ ਪਤਾ ਹੀ ਨਹੀਂ
ਹਾਂ ਮੈਂ ਤੈਨੂੰ ਤਾਂ ਹੀ ਆਖਿਆ ਸੀ, ਮੈਂ ਪੰਪ ਮਾਰ ਓਏ ਫੇਰ ਤਾਂ।
ਹੈ। ਓਏ ਉਹ ਤਾਂ ਐਂ ਗੱਲਾਂ ਹੀ ਆਉਣ ਲੱਗ ਗਈਆਂ ਹੈ।
ਹਾਂ ਹੋਰ ਹੋਰ
ਹੈ ਤੇ ਮੈਨੂੰ ਐ ਦੱਸ, ਅੱਜ ਦਾ ਤਾਂ ਆਪਾਂ ਜੁਗਾੜ ਕਰ ਲਿਆ, ਮੇਰੇ ਦਾ ਤੜਕੇ ਕੀ ਵੇਚਾਂਗੇ ਤੁਹਾਡਾ?
ਹੂੰ
ਓਏ
ਹਾਂ ਯਾਰ ਹੁਣ ਸਾਰਾ ਕੁਛ ਤਾਂ ਵੇਚਤਾ।
ਸਿਲੰਡਰ ਹੀ ਵੇਚਾਂਗੇ ਤਾਂ ਵਾਢਾ ਤਾਂ ਰਿਹਾ ਤਾਂ।
ਆਪਾਂ ਹੋਰ ਕਰ ਉਹ ਕੰਮ, ਆਪਾਂ ਸੁੰਨੀ ਜਗ੍ਹਾ ਤੇ ਉੱਥੇ ਬੰਦਾ ਘੇਰ ਲੈਣਾ ਕੋਈ ਮੋਟਰਸਾਈਕਲ ਵਾਲਾ, ਮੋਬਾਈਲ ਖੋਲਾਂਗੇ,
ਹਾਂ, ਮੇਰਾ ਸਾਲਾ ਊਂ ਨਾ ਕੋਈ ਤੇਜ਼ ਲਿਆ ਕੇ ਵਿੱਚ ਮਾਰੇ ਜਮੇ ਹੀ ਲਾਲ।
ਉਹ ਰਾੜ ਰਾੜ ਮਾਰਾਂਗੇ ਟੁੱਟਣ ਚ।
ਅਗਲੇ ਨੇ ਮੋਟਰਸਾਈਕਲ ਹੀ ਮਾਰਿਆ ਵਿੱਚ ਭਾਵੇਂ।
ਉਹ ਐਂ ਦੇ ਮਾਰੇ ਯਾਰ, ਅਸੀਂ ਬਥੇਰੇ ਕੰਮ ਕੀਤੇ ਪਹਿਲਾਂ ਸਹੀ
ਹੁਣ ਤੁਰੇ ਫਿਰਦੇ ਹੱਲ ਤਾਂ ਕਰ ਲੈਣੇ ਸਮਾਨ ਦਾ, ਹੱਲ ਹੁੱਲ ਨਹੀਂ ਹੋਣਾ। ਮੈਂ ਤੈਨੂੰ ਦੱਸਤੀ ਗੱਲ ਨਾ ਕੋਈ ਆਪਣੇ ਕੋਲ।
ਹੋ ਜੂਗਾ ਯਾਰ। ਤੂੰ ਆ ਚੱਲੀ ਆ ਚੱਲੀ, ਹੋ ਜੂਗਾ।
ਹੈਂ?
ਆਪਾਂ ਕੋਈ ਨਾ ਕੋਈ ਘੇਰ ਲਾਂਗੇ, ਆਪਾਂ ਘੇਰਾਂਗੇ ਨਰਮ ਜਾ ਜਿਹੜੀ ਜੀ ਵਾਲਾ ਕੋਈ।
ਹਾਂ, ਆਪਣਾ ਪੰਜ ਚਾਰ ਸੌ ਬਣ ਕੇ ਡੰਗ ਲੈਣੇ।
ਹਾਂ ਹੋਰ ਇਹ ਕੋਈ ਮੋਬਾਈਲ ਹੁੰਦਾ ਹੁਣ।
ਹੈਂ? ਚਲੋ ਵੀ।
ਚਲ ਆ ਚੱਲੀ ਹੋ ਆ ਜਾ, ਫੇਰ ਤਾਂ ਨਸ਼ਾ ਟਾਰਾ ਹੋ ਜੂਗਾ।
ਹੈਂ? ਉਹ ਤਾਂ ਯਾਰ ਊਂ ਨਾ ਯਾਰ ਕੰਮ ਗਲਤ।
ਉਹ ਨਹੀਂ ਯਾਰ, ਤੂੰ ਤਾਂ ਬਹੁਤ ਡਰਦਾ ਯਾਰ, ਤੂੰ ਤਾਂ ਬਹੁਤ ਡਰਦਾ।
ਹੈਂ? ਮੈਂ ਕਰਿਆ ਨਹੀਂ ਕਦੇ ਇਹੋ ਜਿਹਾ ਕੰਮ।
ਉਹ ਕੋ ਆ ਜਾ ਯਾਰ, ਬਹੁਤ ਡਰੋਕਲ ਬੰਦਾ ਤੂੰ ਤਾਂ। ਹੁਣ ਤਾਂ ਮੈਂ ਨੀ ਬੰਦਾ ਮਾਰ ਦੇ।
ਓ ਰੋਕੀ ਬਈ ਓਏ, ਉਸ ਤੱਕ ਸਾਡੀ ਆ ਯਾਰ ਬੈਨਾ।
ਹਾਂ ਬਈ, ਕਿਵੇਂ? ਹਾਂ ਬਈ ਬਈ ਜਲਦੀ ਇਹ ਕਾਹਲੀ ਮੈਨੂੰ। ਉਹ ਭਰਾਵਾ ਕੀ ਹੈ?
ਓਏ ਆ ਜਾ, ਦੱਸਦੇ ਆ।
ਦੱਸਦਾ ਤੈਨੂੰ
ਉਹ ਭਰਾਵਾ ਖੜਾ ਖੜਾ ਖੜਾ, ਮਾਰੋ ਨਾ ਮਾਰੋ ਨਾ ਮਾਰੋ ਨਾ ਮਾਰੋ ਨਾ ਮਾਰੋ ਨਾ ਮਾਰੋ ਨਾ ਮਾਰੋ ਨਾ।
ਜੇ ਤਾਂ ਸਾਡੇ ਉਹਦੇ ਕੋਲ ਕੀ ਆ
ਕੱਢ ਸਾਰਾ ਕੁਝ ਨਾ ਫੜੇ ਫੋਨ।
ਆ ਲੈ।
ਪੈਸੇ ਆ? ਪੈਸੇ ਕੱਢ।
ਨਾ ਹੈ ਨਹੀਂ ਬਈ, ਹੋਰ ਕੁਛ ਨਹੀਂ ਮੇਰੇ ਕੋਲ, ਮੋਬਾਈਲ ਸੀ ਗੱਲਾਂ।
ਤਲਾਸ਼ੀ ਲੈ, ਤਲਾਸ਼ੀ ਲੈ।
ਉਹ ਹੈ ਨਹੀਂ ਭਰਾਵਾ, ਕੁਛ ਨਹੀਂ, ਲੈ ਕਰ ਲਾ ਤਲਾਸ਼ੀ।
ਮਾਰਾਂਗੇ ਅਸੀਂ।
ਹੈ ਨਹੀਂ ਮੇਰੇ ਕੋਲ ਕੁਛ ਵੀ, ਆਹੀ ਹੈ।
ਹੈ ਨੀ।
ਚਾਬੀ ਤਾਂ ਮੇਰੇ ਜਾਣਾ ਬਈ ਯਾਰ।
ਆ ਚੱਕ ਓਏ, ਛੱਡ ਦੇ।
ਉਹ ਆ ਆ ਗਈ ਆ।
ਚਾਬੀ ਆ ਤਾਂ ਚਾਬੀ ਕਰ ਦੇ।
ਬੈ ਚਾਬੀ ਛੱਡ ਯਾਰ। ਓਏ ਗੱਲ ਸੁਣ ਲੈ, ਕਿ ਗਾਹਾਂ ਦੱਸਣਾ ਕਿਸੇ ਨੂੰ, ਸੌ ਲਾ ਲਾ ਫਿਰ।
ਗੱਲ ਸੁਣ, ਚਮੜੀ ਢੇੜ ਦਾਂਗੇ ਤੇਰੀ।
ਉਹ ਬਈ ਯਾਰ, ਮੇਰਾ ਮੋਬਾਈਲ ਤੇ ਜ਼ਰੂਰੀ ਸਮਾਨ ਸਿਰ ਦੇ।
ਭੱਜ ਜਾ ਇੱਥੇ ਆ ਵੀ ਨਾ ਕਬਾਲੀ ਤੋਂ।
ਪਾਪਾ ਤੂੰ ਮੇਰੇ ਨਾਲ ਤੂੰ ਮੋਬਾਈਲ ਬਾਹਨ ਲੱਸੀ ਗਏ।
ਓਏ ਬੋਲ ਦੇ, ਬਣ ਗਿਆ ਕੰਮ। ਉਹ ਮੋਬਾਈਲ ਤਾਂ ਮਹਿੰਗਾ ਓਏ।
ਬਣ ਗਿਆ ਬਣ ਗਿਆ। ਉਹ ਇੱਧਰ ਆਇਆ, ਇੱਧਰ ਆਇਆ ਤੇ ਹੋਰ ਆ ਆ ਤਾਂ ਟੱਪ ਉਹ ਤਾਂ ਦੋ ਜਾਣੇ ਆ।
ਹੋਰ ਆ ਜੂ ਸ਼ਿਕਾਰ। ਦੋ ਜਣਾ ਭਾਣਾ ਕੁੱਟਣਗੇ ਓਏ। ਆ ਜਾ, ਉਰੇ ਆ ਜਾ।
ਹੁਣ ਕੁੱਟਣ ਆਪਾਂ ਨਾ ਆ ਜਾ ਇੱਧਰ। ਉਹ ਅੱਜ ਦਾ ਕੰਮ ਤਾਂ ਬਣ ਗਿਆ ਹੋਰ ਹੈਂ।
ਜਮਾ ਜਮਾ ਹੂੰ।